ਹਾਂ ਵੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁੰਦ ਦਾ ਬਹੁਤ ਜ਼ਿਆਦਾ ਟਾਈਮ ਹੈ। ਜਿਹੜੀ ਆਪਣੀ ਕਣਕ ਹੈ, ਆਪਾਂ ਨੇ ਇਹਦੇ ਉੱਪਰ DAP ਦੀ ਮਤਲਬ ਘੋਲ ਕੇ ਦੋ ਢੋਲੀਆਂ ਕਰੀਆਂ ਤੀਆਂ, ਬਹੁਤ ਵਧੀਆ ਹੋ ਗਈ। ਤੇ ਉਰਲੀ ਸਾਈਡ ਮੇਰੇ ਖਿਆਲ ਦੇ ਵਿੱਚ ਥੋੜ੍ਹਾ ਜਿਹਾ ਵਾਹਣ ਚਾਹੀਦੀ ਮਾੜਾ ਲਾ ਲਓ, ਕੁਛ ਲਾ ਲਓ, ਆ ਖੰਭੇ ਤੋਂ ਪਰੇ ਪਰੇ ਬਹੁਤ ਜ਼ਿਆਦਾ ਫਰਕ ਹੈ। ਉਰਲੀ ਵੀ ਨਾਲ ਰਲ ਗਈ ਤੇ ਪਰ ਫਰਕ ਹੈ ਥੋੜ੍ਹਾ, ਹੈ ਨਾ। ਵਧੀਆ ਬਹੁਤ ਹੋਈ ਹੈਗੀ, ਜਿਹੜੇ ਹਿਸਾਬ ਨਾਲ ਆਪਣੇ DAP ਨਹੀਂ ਪਾਇਆ, ਯੂਰੀਆ ਰੇਹ ਨਹੀਂ ਪਾਇਆ। ਭਰਾਵੋ, ਪਹਿਲਾਂ ਵੀ ਤੁਹਾਨੂੰ ਦਿਖਾਇਆ ਤੀ, ਜਿਸ ਤਰ੍ਹਾਂ ਲਾਈ ਹੈ ਆਪਾਂ ਨੇ ਉਸੇ ਤਰ੍ਹਾਂ ਹੀ ਖੜ੍ਹੀ ਹੈ ਆਪਣੀ। ਆਪਣਾ ਬਰਸੀਨ ਹੈ, ਨੇੜੇ ਜਾ ਕੇ ਤੁਹਾਨੂੰ ਦਿਖਾਉਣਾ ਤੁਹਾਨੂੰ ਨੇੜੇ ਜਾ ਕੇ, ਤੇ ਨਾਲ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਤੁਸੀਂ ਵੀ ਦੱਸੋ ਦੋਸਤੋ ਕਿੰਨੇ ਕਿੰਨੇ ਰੇਹ ਪੈ ਗਏ। ਧੁੰਦ ਬਹੁਤ ਜ਼ਿਆਦਾ ਅੱਜ ਆ, ਇਹਦੇ ਵਿੱਚ ਵੀ ਥੋੜ੍ਹੀ ਘੱਟ ਨਿਕਲੀ ਤੇ ਬਾਈ ਨੇ ਸਿੱਟਾ ਦਿੱਤਾ ਆਪਣੇ ਵਿੰਟੇ ਨੇ, ਠੇਕੇ ਵਾਲੇ ਨੇ, ਤੇ ਇਹਨਾਂ ਨੇ ਰੇਹ ਵੀ ਪਾਤਾ ਇੱਕ। ਇਹ ਕਣਕ ਤੇ ਦੂਜੀ ਕਣਕ ਦਾ ਮੈਨੂੰ ਤੁਸੀਂ ਫਰਕ ਜ਼ਰੂਰ ਦੱਸਣਾ ਤੁਸੀਂ ਨੇ ਵੀ ਕੀ ਫਰਕ ਹੈ, ਹਨਾ। ਮੈਂ ਚੱਲ ਕੇ ਦਿਖਾਉਣਾ ਉਹ ਤੁਹਾਨੂੰ। ਬਾਕੀ ਇਹ ਆਪਾਂ ਪਹੁੰਚ ਗਏ, ਹਨਾ। DAP ਇਕੱਲਾ ਪਾਇਆ 5-7 ਕਿਲੋ, ਯੂਰੀਆ ਬਿਲਕੁਲ ਵੀ ਦਿਖਾਇਆ ਤੱਕ ਨਹੀਂ ਆਪਾਂ ਨੇ ਦੋਸਤੋ। ਯੂਰੀਆ ਆਹ ਨਾ ਜਿਹੜੀ ਪੀਲੀ ਪੀਲੀ ਜਿਹੀ ਸਮਝ ਤੋਂ ਬਾਹਰ ਆ ਯਾਰ, ਇਹਨੂੰ ਪਤਾ ਨਹੀਂ ਕੀੜਾ, ਜਿਵੇਂ ਕਹਿੰਦੇ ਨੇ ਕੀੜਾ ਲੱਗ ਗਿਆ। ਆਹ ਮਰ ਗਈ, ਜਮਾਂ ਮਰ ਗਈ ਆ ਇੰਨੀ ਕੁ ਤਾਂ, ਹਨਾ। ਮਰਿਆ ਇੱਧਰਲਾ ਏਰੀਆ ਹੀ ਹੈ ਇਹ ਆਦੇ ਉਰੇ ਆ। ਹੁਣ ਇਹਦੇ 'ਚ ਆਪਾਂ ਨਾ ਸਿੱਟਾ ਦਿੱਤਾ ਤੀ, ਸਿੱਟਾ ਦਿੱਤੇ ਤੋਂ ਦੁਬਾਰੇ ਫੁੱਟੇ ਨਿਕਲੇ ਦੁਬਾਰੇ। ਤੇ ਆਹ ਡਾਲ ਬਿਲਕੁਲ ਬਿਲਕੁਲ ਆਪਾਂ ਪੱਟ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਹੈ। ਜਮੀ ਖਤਮ ਹੋ ਗਿਆ ਤਾਂ ਗਲੀ ਜੜ ਗਲੀ ਪਈ ਹੈ, ਜਮਾ ਖਤਮ ਹੋ ਗਈ, ਕੋਈ ਕੀੜਾ ਕੂੜਾ ਹੀ ਲੱਗ ਗਿਆ, ਉਹੀ ਗੱਲ ਹੋ ਗਈ। ਜਿੱਥੋਂ ਵਾਹਣ ਪਹਿਲਾਂ
ਫੋਨ ਆ ਗਿਆ ਤੇ ਕੋਈ ਵੀਡੀਓ ਕੱਟ ਗਈ ਤੀ।
ਆਦੇ ਇੱਧਰ ਹੀ ਹੈ, ਥੋੜ੍ਹਾ ਜਿਹਾ ਜ਼ਿਆਦਾ ਹੋਇਆ, ਮੈਂ ਜ਼ੂਮ ਕਰ ਦਾਂਗਾ, ਗਿੱਲਾ ਬਹੁਤ ਆ, ਵਿੱਚ ਤਾਂ ਨਹੀਂ ਵੜਿਆ ਜਾਣਾ ਵਾਹਣ ਦੇ। ਆ ਇੱਧਰ ਭਰਾਵੋ ਜਮਾ ਠੀਕ ਹੈ। ਕਹਿਣ ਦਾ ਮਤਲਬ ਯਾਰ ਜਿੱਥੇ ਥੋੜ੍ਹਾ ਜਿਹਾ ਪਾਣੀ ਆ ਉਰੇ ਬਾਈ ਠੇਕੇ ਵਾਲਾ ਪਾਣੀ ਲਾਉਂਦਾ ਸੀ, ਥੋੜ੍ਹਾ ਜਿਹਾ ਪਾਣੀ ਉਰੇ ਦੁਬਾਰੇ ਪੈ ਗਿਆ ਤੇ ਉੱਥੇ ਥੋੜ੍ਹੀ ਦਿੱਕਤ ਜ਼ਿਆਦਾ ਆਈ ਹੈ। ਬਾਕੀ ਆ ਤਾਂ ਬਾਬੇ ਦੀ ਕਿਰਪਾ ਨਾਲ ਡੰਜ ਨਹੀਂ ਕਹਿ ਦਿੰਦੇ, ਡੰਜ ਵਾਲੀ ਗੱਲ ਹੋ ਗਈ, ਬਹੁਤ ਵਧੀਆ ਹੋ ਗਈ। ਇੱਕ ਅੱਧੀ ਇਹਦੇ ਉੱਪਰ ਹੁਣ ਆਪਾਂ ਘੱਟ ਵਾਲੀ, ਮਤਲਬ ਤਾਕਤ ਵਾਲੀ ਜਿਹੜੀ ਕਿ ਮਤਲਬ ਬਿਨਾਂ ਜ਼ਹਿਰ ਤੋਂ ਹੋਵੇ, ਉਹ ਇੱਕ ਅੱਧੀ ਹੋਰ ਕਰੂੰਗਾ ਮੈਂ, ਇੱਕ ਅੱਧੀ ਕਰੂੰਗਾ। ਕਿਉਂਕਿ ਐਤਕੀ ਆਪਾਂ ਜੀਰੀ ਵੱਢ ਕੇ ਰੂੜੀ ਦਾ ਰੇਹ ਨਹੀਂ ਪਾ ਸਕੇ, ਉਹ ਆਪਣੀ ਕਮਜ਼ੋਰੀ ਰਹਿ ਗਈ, ਚਾਹੇ ਦੀ ਸਮੇਂ ਦੀ ਲਾ ਲਓ, ਕੁਛ ਲਾ ਲਓ, ਉਹਦੇ ਕਰਕੇ ਕਾਫੀ ਦਿੱਕਤ ਆਈ। ਪਰ ਫਿਰ ਵੀ ਬਹੁਤ ਵਧੀਆ। ਚਲੋ ਭੋਰਾ ਘੱਟ ਨਿਕਲੇ ਵੱਧ ਨਿਕਲੇ, ਉਹ ਪਰਮਾਤਮਾ ਦੀ ਮੌਜ ਹੈ। ਆਪਣੀ ਇੰਨੀ ਕੁ ਭਾਈ ਪੀਲੀ ਹੈ, ਉੱਥੋਂ ਕਾਲੀ ਹੈ, ਬਾਈ ਠੇਕੇ ਵਾਲੇ ਦੀ ਖੜ੍ਹੀ ਹੈ। ਚਲੋ ਇਹ ਵਧੀਆ, ਥੋੜ੍ਹੀ ਜਿਹੀ ਲੇਟ ਵੀ ਹੈ ਇਹ। ਤੇ ਬਾਕੀ ਕਣਕ।
ਬਾਕੀ ਬਾਬਿਆਂ ਦੇ ਦਿਨ ਨੇ, ਧੁੰਦ ਬਹੁਤ ਜ਼ਿਆਦਾ ਹੈ, ਕੁਛ ਵੀ ਨਹੀਂ ਦਿਖਾਈ ਦਿੰਦਾ। ਕੱਲ੍ਹ ਹੱਥ ਨੇ ਕੱਖ ਕਿਤੇ ਲੈ ਕੇ ਨਹੀਂ ਜਾ ਸਕੇ, ਇਹਦੇ ਕਰਕੇ ਕੱਖ ਵੱਢਣ ਆਏ ਤੇ ਥੋੜ੍ਹੇ ਬਹੁਤੇ ਵੱਢਾਂਗੇ ਧੁੰਦ ਦੇ ਵਿੱਚ ਹੀ। ਬਾਕੀ ਹੋਰ ਸੁਣਾਓ, ਬਾਕੀ ਸਾਰੇ ਠੀਕ ਠਾਕ ਹੋ? ਆਪਣਾ ਬਾਜਰਾ ਦੇਖੋ ਪੂਰਾ ਵਧੀਆ ਹੋ ਗਿਆ, ਬੀਜ ਵਾਲਾ ਬਾਜਰਾ ਬਹੁਤ ਵਧੀਆ ਹੋਇਆ ਬੀਜ ਵਾਲਾ। ਆ ਸਾਰੇ 'ਚ ਆਪਣੇ ਇਹਦੇ 'ਚ ਬੀਜਤੀ ਜਵੀ ਬੀਜੀ ਹੈ, ਜਵੀ ਹਲੇ ਨਿਕਲੀ ਨਹੀਂ ਹੈਗੀ। ਕੱਲ੍ਹ ਪਰਸੋਂ ਹੀ ਛਿੱਟਾ ਦਿੱਤਾ, ਛਿੱਟਾ ਦੇ ਕੇ ਹਲ ਮਾਰੇ ਨੇ। ਦੇਖੋ ਅੱਗੇ ਜਰਮੀਨੇਸ਼ਨ ਇਹਦੀ ਕਿਵੇਂ ਹੁੰਦੀ ਹੈ। ਇਹਦੇ ਵਿੱਚ ਆਪਾਂ ਵਾਢ ਵਾਲਾ ਜਿਹੜਾ ਬਾਜਰਾ, ਇਹ ਬਾਜਰਾ ਵਾਢ ਵਾਲਾ ਇਹਦੇ ਵਿੱਚ ਲਾਵਾਂਗੇ ਆਪਾਂ। ਜਿਹੜਾ ਵਾਹਣ ਕਮਜ਼ੋਰਾ ਨਿਕਲ ਗਿਆ ਇੱਧਰੋਂ, ਇਹਦਾ ਕੋਈ ਹੱਲ ਕਰਦੇ ਹਾਂ, ਕੋਈ ਨਾ ਕੋਈ ਹੱਲ ਕਰਾਂਗੇ। ਇਹਦੇ 'ਚ ਰੂੜੀ ਦਾ ਰੇਹ ਅਗਲੀ ਵਾਰੀ ਵਧਾ ਕੇ ਪਾਵਾਂਗੇ, ਥੋੜ੍ਹਾ ਜਿਹਾ ਜ਼ਿਆਦਾ ਵਧਾ ਕੇ ਪਾਵਾਂਗੇ, ਫੇਰ ਹੀ ਕੰਮ ਠੀਕ ਰਹੂ। ਜੇ ਨਾ ਵਧਾਇਆ ਤਾਂ ਅਗਲੀ ਵਾਰੀ ਵਾਹਣ ਆਪਣਾ ਕਮਜ਼ੋਰਾ ਪੈ ਜੂ, ਜ਼ਿਆਦਾ ਕਮਜ਼ੋਰਾ ਪੈ ਜੂਗਾ। ਬਾਕੀ ਗਾਹਾਂ ਨੂੰ ਖੇਤੀ ਵੀ ਆਪਣੇ ਆਪਦੀ ਆਪ ਕਰ ਲਈ, ਠੇਕੇ 'ਤੇ ਦਿੱਤਾ ਨਹੀਂ ਵਾਹਣ, ਵਾਹਿਗੁਰੂ ਸੁੱਖ ਰੱਖੇ। ਅਤੇ ਹੁਣ ਵੀ ਦੇਖ ਲਓ, ਇਹਨੂੰ ਥੋੜ੍ਹਾ ਜਿਹਾ ਬਦਲਾਅ ਕਰਾਂਗੇ ਆਪਾਂ। ਆਪਣੀ ਬੇਰੀ ਤੇ ਇੱਥੇ ਪਹਿਲਾਂ ਇਹਨੇ ਗੰਨਿਆਂ ਨੇ ਦੱਬ ਰੱਖੀ ਤੀ, ਫਿਰ ਉਸ ਦਿਨ ਬੇਰੀ ਦੁਬਾਰੇ ਫੁੱਟਿਆ ਹੀ ਕਰਤਾ ਇਹਦਾ ਇਲਾਜ। ਆਹ ਵੀ ਸੁੱਕ ਗਿਆ ਤੇ ਹੁਣ ਇਹ 'ਚ ਮੈਂ ਕਲੋਰੋ ਪਾ ਕੇ ਗਿਆ ਗਾ ਥੋੜ੍ਹੀ ਜਿਹੀ ਅਤੇ ਦੁਬਾਰੇ ਫੁੱਟਿਆ ਆ। ਇਹ ਨਿੰਬੂ ਆ, ਆਹ ਵੀ ਫੁੱਟੂਗਾ ਦੁਬਾਰੇ, ਜੜ੍ਹਾਂ 'ਚੋਂ ਫੁੱਟਿਆ ਆ। ਇਹ ਕਿੰਨੂ ਨੇ, ਇਹ ਵੀ ਜਮ੍ਹਾਂ ਸੁੱਕ ਗਿਆ ਸੀ, ਪਤਾ ਨਹੀਂ ਕੀ ਕਾਰਨ ਹੋ ਗਿਆ। ਹੁਣ ਥੋੜ੍ਹੀ ਜਿਹੀ ਆਸ ਉੱਠੀ ਹੈ ਆ, ਇੰਨਾ ਕੁ ਉਰੇ ਆ ਹਰੇ ਬਾਈ ਆਈ ਹੈ ਇਹਦੇ ਉੱਪਰ। ਬਾਕੀ ਤਕਰੀਬਨ ਆ ਦੇਖ, ਇਹ ਆ ਦੇਖ ਸੁੱਕ ਗਿਆ ਭਾਈ, ਜਮ੍ਹਾਂ ਸੁੱਕ ਗਿਆ ਇਹ। ਇਹ 'ਚ ਵੀ ਕਲੋਰੋ ਪਾਈ ਹੈ ਕੱਲ੍ਹ ਪਰਸੋਂ, ਤੇ ਉਰੋਂ ਜੇ ਹਲੇ ਹਰੇ ਬਾਈ ਹੈਗੀ ਆ, ਆਸ ਹੈਗੀ ਆ ਵੀ ਦੁਬਾਰੇ ਫੁੱਟ ਆਊਗਾ। ਪਤਾ ਨਹੀਂ ਚੱਕਰ ਕੀ ਹੋ ਗਿਆ, ਸੁੱਕ ਕਿਉਂ ਗਿਆ। ਆ ਵੀ ਦੇਖਿਆ ਤੋੜ ਕੇ ਨਾ, ਜਮ੍ਹਾਂ ਸੁੱਕ ਗਿਆ ਭਾਈ ਇਹ ਤਾਂ। ਇਹਦਾ ਡੇਕ ਵਾਂਗੂ ਕੜਕ ਕੜਕ ਕਰਦਾ। ਤੇ ਪਹਿਲਾਂ ਮਨ ਵਿੱਚ ਇਹ ਸੀ ਵੀ ਇਹ ਫੁੱਟੂਗਾ, ਪਰ ਹੁਣ ਲੱਗਦਾ ਜੇ ਫੁੱਟੂ ਤਾਂ ਥੱਲੋਂ ਫੁੱਟੂ, ਆਹ ਤਾਂ ਨਹੀਂ ਟਾਹਣੀਆਂ ਹੁਣ।
ਬਾਕੀ ਕੀ ਕਾਰਨ ਹੋ ਸਕਦਾ ਤੁਹਾਡੇ ਹਿਸਾਬ ਦੇ ਵਿੱਚ ਸੁੱਕਣ ਦਾ ਇਹਦਾ? ਮੇਰਾ ਭਾਈ ਦੇਖੋ, ਜੇ ਕਿਸੇ ਨੇ ਕੋਈ ਚੀਜ਼ ਵਰਤੀ ਹੈ ਤਾਂ ਜ਼ਰੂਰ ਦੱਸਿਓ ਵੀ ਕੀ ਕਰਨਾ ਇਹਦਾ। ਇਹ ਤਾਂ ਜਮ੍ਹਾਂ ਇਹ ਤਾਂ ਇਹਨੂੰ ਦੋਸਤੋ ਸਿਉਂਕ ਲੱਗੀ ਹੋਈ ਹੈ। ਇਹ ਹਰੇ ਬਾਈ ਵਾਲੇ 'ਚ ਵੀ ਸਿਉਂਕ ਲੱਗ ਜਾਂਦੀ ਹੈ, ਇਹ ਵੀ ਜ਼ਰੂਰ ਦੱਸਿਓ। ਜਮ੍ਹਾਂ ਸਿਉਂਕ ਲੱਗੀ ਪਈ ਹੈ ਇਹਨੂੰ। ਆ ਇਹ 'ਚ ਗਿੱਲ ਹੈਗੀ ਹੈ। ਆਹ ਟਾਹਣੀ ਸੁੱਕੀ ਤੀ, ਇਹਦੇ ਵਿੱਚ ਉਹ ਪਰ ਆਉਂਦੀ ਇੱਕੋ ਹੀ ਜਗ੍ਹਾ ਤੋਂ ਆ ਇਹ। ਜਾਂ ਤਾਂ ਹੋ ਸਕਦਾ ਦੁਬਾਰੇ ਫੁੱਟਦੀਆਂ ਹੋਣ, ਇਹਦੇ ਬਾਰੇ ਕੁਛ ਪਤਾ ਨਹੀਂ। ਜਿਹੜੇ ਕੋਈ ਬਾਗ ਲਾਉਂਦੇ ਨੇ ਬਾਈ, ਉਹ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਵੀ ਕੀ ਕਹਾਣੀ ਹੈ, ਕੀ ਗੱਲ ਹੈ, ਕੀ ਬਾਤ ਹੈ। ਕੜਕ ਕੜਕ ਕਰਕੇ ਜਮਾਂ ਟੁੱਟੀ ਜਾਂਦਾ ਇਹ। ਇਹ ਕੇਨੂ ਸੀਗਾ। ਠੀਕ ਹੈ ਦੋਸਤੋ, ਵੀਡੀਓ ਨੂੰ ਕਰੋ ਸ਼ੇਅਰ, ਦਿਓ ਪਿਆਰ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।